ਮਤਲਬ ਉਹਦੀ ਜਿਹੜੀ ਦੇਖਣੀ ਸੀ ਨਾ, ਜਿਵੇਂ ਹੁੰਦਾ ਤੈਨੂੰ ਪਤਾ ਨਹੀਂ। ਚਲੋ।
ਉਹ ਮੈਨੂੰ ਕਹਿੰਦੇ ਵੀ ਮੈਂ ਜਦੋਂ ਘਰੋਂ ਜਾਂਦੀ ਆ ਨਾ, ਮੈਂ ਉਹਦੀ ਫੋਟੋ ਲੱਗੀ ਹੋਈ ਆ, ਮੈਂ ਉਹਨੂੰ ਕਹਿ ਕੇ ਜਾਂਦੀ ਆ ਵੀ ਪੁੱਤ ਮੈਂ ਆਉਂਦੀ ਆ। ਉਹਦੀ ਮਾਂ ਨਹੀਂ ਸੀ, ਪਰ ਦੁਨੀਆ 'ਚ ਕਿੰਨੀਆਂ ਮਾਵਾਂ ਅੱਜ ਉਹਦੀਆਂ ਮਾਵਾਂ ਨੇ।
ਹਾਂ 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 ਹਾਂਜੀ। ਮੈਂ ਕਿਹਾ ਤੇਰੀ ਮਾਂ ਕਿੱਥੇ ਰਹਿੰਦੀ ਹੈ?
ਹੂੰ
ਮੈਨੂੰ ਅੱਜ ਵੀ ਯਾਦ ਆ, ਉਹਨੇ ਮੇਰੇ ਵੱਲ ਐਂ ਦੇਖਿਆ। ਮਤਲਬ ਉਹਦੀ ਜਿਹੜੀ ਦੇਖਣੀ ਸੀ ਨਾ, ਜਿਵੇਂ ਹੁੰਦਾ ਤੈਨੂੰ ਪਤਾ ਨਹੀਂ। ਤਾਂ ਉਹਨਾਂ ਨੇ ਦੱਸਿਆ, ਕਹਿੰਦਾ ਵੀ ਸਾਡਾ ਗਰੁੱਪ ਹੁੰਦਾ ਸੀ ਵਾਹਵਾ ਦੋਸਤਾਂ ਦਾ, ਤੇ ਉਹ ਜਿਵੇਂ ਹੁੰਦਾ ਹੀ ਆ ਕਾਲਜ ਦੀ ਢਾਣੀ ਬਹਿੰਦੀ ਆ, ਗੱਲਾਂ ਬਾਤਾਂ ਕਰਦੇ ਆ ਹਨਾ ਸ਼ਾਮ ਨੂੰ। ਕਹਿੰਦਾ ਉਹਨੇ ਦੇਖ ਕੇ ਵੀ ਮੇਰਾ ਟਾਈਮ ਹੋ ਗਿਆ ਰਹਿਰਾਸ ਦਾ। ਨਿਤਨੇਮੀ ਸੀ ਉਹ।
ਤੁਹਾਡੇ ਨਾਲ ਬਹੁਤ ਵਿਰੋਧ ਹੋਇਆ ਜਦੋਂ ਦੀਪ ਦੇ ਨਾਲ ਤੁਸੀਂ ਖਲੋਏ ਹੋ। ਬਹੁਤ ਸਾਰੇ ਲੋਕ ਜਿਹੜੇ ਬਿਲਕੁਲ ਤੁਹਾਡੇ ਹੱਕ 'ਚ ਖਲੋਏ ਹੁੰਦੇ ਸੀਗੇ ਹਮੇਸ਼ਾ ਹੀ, ਤੇ ਇੱਕਦਮ ਤੁਹਾਡੇ ਉਲਟ ਹੋ ਗਏ ਜਦੋਂ ਤੁਸੀਂ ਦੀਪ ਦੀ ਸਾਈਡ ਲੈਣ ਲੱਗੇ। ਕਦੇ ਉਸ ਚੀਜ਼ ਦਾ ਰਿਗਰੈਟ ਰਿਹਾ ਤੁਹਾਨੂੰ?
ਸੈਂਸ ਆਫ ਪਰਸਨਲ ਲਾਸ ਵੀ ਸਾਡਾ ਕੁਝ ਗਿਆ ਬਸ, ਇਹ ਕੋਈ ਆਮ ਜਿਹਾ ਵਰਤਾਰਾ ਸੀ।
ਅਜੋਕੇ ਯੁੱਗ ਦੀ ਜੇ ਮੈਂ ਗੱਲ ਕਰਾਂ, ਜਿਹੜੇ ਵਿਚਾਰ ਬਦਲੇ ਆ, ਹੁਣ ਅਗਲੇ ਜਿਹੜੇ ਸਵਾਲ ਹੋਣਗੇ ਥੋੜੇ ਜਿਹੇ ਭਾਵੁਕ ਹੋਣਗੇ ਕਿਉਂਕਿ ਤੁਸੀਂ ਵਿਚਾਰ ਬਦਲਣ ਦੀ ਗੱਲ ਕੀਤੀ ਹੈ। ਵਿਚਾਰ ਬਦਲੇ ਆ ਤਾਂ ਦੀਪ ਤੋਂ ਬਾਅਦ ਬਹੁਤ ਬਦਲੇ ਆ।
ਹਾਂਜੀ।
ਸ਼ਹੀਦ ਸੰਦੀਪ ਸਿੰਘ ਸਿੱਧੂ ਨੇ ਸਿੱਖਾਂ ਦੀ ਜਿਹੜੀ ਬੇਚੈਨੀ ਸੀ ਉਹਨੂੰ ਜ਼ੁਬਾਨ ਦਿੱਤੀ, ਉਹਨੇ ਸਿੱਖ ਸੰਘਰਸ਼ ਸੀਗਾ ਜਿਹੜਾ ਉਹਨੂੰ ਮੁਹਾਵਰਾ ਦਿੱਤਾ, ਉਹਦੀ ਪੀੜ ਨੂੰ ਮੁਹਾਵਰਾ ਦਿੱਤਾ। ਕਰੋਨਾ ਦੇ ਵਿੱਚ ਬੋਲਣ ਲੱਗਿਆ ਸਮਾਜਿਕ ਮੁੱਦਿਆਂ ਦੇ ਉੱਤੇ, ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਮਕਬੂਲ ਹੋਇਆ, ਬਹੁਤ ਫਿਰ ਉਸ ਤੋਂ ਬਾਅਦ ਬਦਨਾਮ ਹੋਇਆ, ਫਿਰ ਉੱਠਿਆ ਤੇ ਫਿਰ ਉਸ ਤੋਂ ਬਾਅਦ ਸਦਾ ਲਈ ਦੁਨੀਆ ਤੋਂ ਕੂਚ ਕਰ ਗਿਆ।
ਹਾਂਜੀ।
ਪਰ ਬਹੁਤ ਲੋਕੀ ਇਹ ਕਹਿੰਦੇ ਆ ਵੀ that he still here, ਕਿਤੇ ਨਹੀਂ ਗਿਆ। ਤੁਹਾਡੇ ਨਾਲ ਦੀਪ ਦੀ ਬਹੁਤ ਨੇੜਤਾ ਸੀ। How do you see his presence or his absence?
ਦੇਖੋ, ਮੈਂ ਤਾਂ ਜਿੱਥੇ ਵੀ ਗਿਆ ਦੁਨੀਆ 'ਚ, ਭਾਵੇਂ ਪੰਜਾਬ ਹੈ ਤੇ ਭਾਵੇਂ ਕੋਈ ਦੁਨੀਆ ਦਾ ਹੋਰ ਕੋਨਾ ਹੈ ਨਾ, ਮੈਂ ਤਾਂ ਉਹ ਦੇਖਿਆ ਵੀ ਲੋਕ ਨਾ ਉਹਨੂੰ ਇੰਨਾ ਯਾਦ ਕਰਦੇ ਨੇ, ਹਾਂਟ ਕਰ ਰਿਹਾ ਉਹ ਵੀ ਯਾਰ ਜੇ ਉਹ ਹੁੰਦਾ, ਵੀ ਉਹ ਅਸੀਂ ਗੁਆ ਲਿਆ।
ਜੀ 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 ਹੂੰ ਹੂੰ
ਤੇ ਇਹ ਵੀ ਕਿਤੇ ਹੈਗਾ ਲੋਕਾਂ 'ਚ ਇੱਕ ਗੁਨਾਹ ਦਾ ਅਹਿਸਾਸ ਵੀ ਅਸੀਂ ਉਹਦਾ ਮੁੱਲ ਨਾ ਪਾ ਸਕੇ, ਵੀ ਅਸੀਂ ਉਦੋਂ ਉਹਨੂੰ ਸਮਝਿਆ ਨਾ, ਲੇਟ ਸਮਝਿਆ। ਬਹੁਤ ਬੰਦੇ ਨੇ ਜਿਨ੍ਹਾਂ ਨੇ ਉਹਦੇ ਖਿਲਾਫ ਬਹੁਤ ਬੋਲੇ, ਪਰ ਜਦੋਂ ਉਹ ਚਲਿਆ ਗਿਆ, ਮੈਨੂੰ ਜਾਣਦੇ ਨੇ ਬੰਦੇ, ਉਹ ਫਿਰ ਉਹਨਾਂ ਦਾ ਯਾਰ ਅਸੀਂ ਕਿੰਨੀ ਗਲਤੀ ਕੀਤੀ।
ਹੂੰ
ਕਈਆਂ 'ਚ ਤੇ ਮੋਰਲ ਕਰੇਜ ਸੀ ਜਿਨ੍ਹਾਂ ਨੇ ਐਡਮਿਟ ਕਰ ਲਿਆ, ਪਰ ਕਈਆਂ 'ਚ ਇਹ ਇੰਨਾ ਨੈਤਿਕ ਜੇਰਾ ਨਹੀਂ, ਅੰਦਰ ਹੀ ਅੰਦਰ ਜ਼ਰੂਰ ਚੁੱਪ ਵੀ ਕਰ ਗਏ।
ਹੂੰ ਜੀ ਹੂੰ ਪਰ ਬਹੁਤੇ ਲੋਕ ਚੁੱਪ ਵੀ ਕਰ ਗਏ, ਚੁੱਪ ਕਰ ਗਏ। ਹੂੰ ਅਹਿਸਾਸ ਹੋਇਆ।
ਹਾਂ, ਅੰਦਰ ਅਹਿਸਾਸ ਹੋ ਗਿਆ। ਕਈ ਤਾਂ ਖੁੱਲ੍ਹ ਕੇ ਬੋਲੇ ਨਾ ਵੀ ਮੈਥੋਂ ਬਹੁਤ ਗਲਤੀ ਹੋਈ। ਪਰ ਉਹਦੇ 'ਚ ਹੈ। ਤੇ ਹੁਣ ਇਹ ਬੜਾ ਸਵਾਲ ਖੜਾ ਹੁੰਦਾ ਵੀ ਉਹ ਐਂ ਕਿਉਂ ਕਰ ਗਿਆ? ਇਹਦਾ ਕੋਈ ਸੌਖਾ ਜਵਾਬ ਨਹੀਂ। ਵਾਹਿਗੁਰੂ ਨੇ ਹਰ ਇੱਕ ਨੂੰ ਕੁਛ ਨਾ ਕੁਛ, ਕਿਸੇ ਨੂੰ ਕੁਛ ਦਿੱਤਾ ਹੈ, ਕਿਸੇ ਨੂੰ ਕੁਛ ਦਿੱਤਾ ਹੈ, ਹਨਾ। ਕੁਛ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ, ਸਾਰੇ ਇਤਿਹਾਸ 'ਚ ਹੀ ਇਸ ਤਰ੍ਹਾਂ ਹੋਇਆ ਹੈ। ਉਹਨਾਂ 'ਚ ਕੋਈ ਖਾਸ ਕਿਸਮ ਦਾ, ਜਿਹਨੂੰ ਅਸੀਂ ਕਰਿਸ਼ਮਾ ਕਹਿੰਦੇ ਹਾਂ, ਹਨਾ, ਕੋਈ ਕਸ਼ਿਸ਼ ਹੁੰਦੀ ਆ ਕੋਈ ਇਹੋ ਜਿਹੀ।
ਕਲਾ ਵਰਤਨ ਦੀ ਗੱਲ ਕਰਦਾ ਸੀ।
ਕਲਾ ਵਰਤਨ ਦੀ, ਮਤਲਬ ਉਹਨਾਂ ਦੇ ਆਲੇ ਦੁਆਲੇ ਉਹਦੀ ਸ਼ਖਸੀਅਤ ਤੋਂ ਬੰਦਿਆਂ ਨੂੰ ਮਤਲਬ ਕੁਛ ਨਾ ਕੁਛ ਗ੍ਰਹਿਣ ਹੁੰਦਾ ਹੈ। ਇਹ ਗੱਲ ਇਕੱਲੀ ਇਹ ਨਹੀਂ ਵੀ ਉਹ ਬੋਲਦਾ ਕੀ ਸੀ, ਉਹੀ ਸ਼ਬਦ ਹੋਰ ਬੋਲ ਰਹੇ ਨੇ ਬੰਦੇ, ਲੱਖਾ ਵੀ ਬੋਲ ਰਿਹਾ ਸੀ, ਹੋਰ ਵੀ ਬੋਲ ਰਹੇ ਨੇ। ਗੱਲ ਇਕੱਲੇ ਬੋਲਾਂ ਦੀ ਨਹੀਂ, ਬੋਲ ਕੌਣ ਰਿਹਾ ਹੈ। ਤੇ ਜੇ ਉਹ ਅੰਦਰੋਂ ਸ਼ੁੱਧ ਹੈ
ਤਾਂ ਉਹਦਾ ਇੰਪੈਕਟ ਜ਼ਿਆਦਾ ਹੋਊਗਾ।
ਉਹਦਾ ਇੰਪੈਕਟ ਪਊ। ਉਹ ਦਿਲੋਂ ਬੋਲਦਾ ਹੈ, ਉਹ ਸਿਰਫ ਬੋਲਣ ਵਾਸਤੇ ਨਹੀਂ। ਇਹ ਗੱਲ ਲੋਕਾਂ ਨੂੰ ਪਹਿਲਾਂ ਨਹੀਂ ਪਤਾ ਲੱਗੀ। ਉਹ ਤਾਂ ਜਿਵੇਂ ਜਸਟ ਵੀ ਹੋਰ, ਕਿਉਂਕਿ ਸਭ ਲੋਕ ਇੰਨੇ ਆਦੀ ਹੋ ਚੁੱਕੇ ਸੀ, ਖਾਸ ਕਰਕੇ ਕਿਸਾਨ ਯੂਨੀਅਨਾਂ ਜਿਹੜੀਆਂ ਸੀ ਉਹਨਾਂ 'ਚ ਤਾਂ ਸੀ ਬੁਲਾਰੇ ਨਾ ਸਾਰੇ, ਉਹਨਾਂ ਦਾ ਧੰਦਾ ਸੀ ਇੱਕ ਇਹ ਵੀ ਤਾਂ ਬੋਲਣਾ ਤਾਂ ਹੁੰਦਾ ਹੀ ਆ, ਬੜੀ ਲੱਛੇਦਾਰ ਭਾਸ਼ਾ ਵੀ ਵਰਤਦੇ ਸੀ, ਸਭ ਕੁਝ। ਉਹਨਾਂ ਬੰਦਿਆਂ ਨੂੰ ਤਾਂ ਇਹ ਗੱਲ ਕਦੇ ਵੀ ਸਮਝ ਨਹੀਂ ਆ ਸਕਦੀ ਕੋਈ ਬੰਦਾ ਸੱਚਾਈ ਚੋਂ ਵੀ ਬੋਲ ਸਕਦਾ, ਉਹ ਫਿਰ ਵੀ ਇਹਦੀ ਕੋਈ ਇੰਟੈਂਸ਼ਨ ਹੈ, ਇਹਦੀ ਕੋਈ ਚੱਕਰ ਹੈ ਇਹਦਾ, ਕੋਈ ਚੱਕਰ ਹੈ, ਹਨਾ।
ਇਹ ਸਟੇਟ ਦਾ ਬੰਦਾ ਹੈ, ਪਲਾਂਟਡ ਹੈ।
ਤੇ ਜੇ ਉਹ ਪਾਪੂਲੈਰਿਟੀ ਗੇਨ ਕਰ ਰਿਹਾ ਹੈ ਵੀ ਇਹਨੂੰ ਜਾਣ ਕੇ ਬਿਲਡ ਕੀਤਾ ਜਾ ਰਿਹਾ ਸੰਘਰਸ਼ ਨੂੰ ਢਾਹ ਲਾਉਣ ਵਾਸਤੇ, ਇਹ ਬੰਦੇ ਦੀ ਬੜੀ ਪ੍ਰੋਬਲਮ ਹੈ। ਉਹ ਤੋਂ ਛੇਤੀ ਕੀਤਿਆਂ ਉਹਦੇ ਨਾਲ ਰੀਕਨਸਾਈਲ ਨਹੀਂ ਹੁੰਦਾ ਤੇ ਨਾ ਉਹਨਾਂ ਦੀ ਸਮਝ ਚ ਆਉਂਦਾ। ਇੱਕ ਝੂਠਾ ਬੰਦਾ ਸੱਚੇ ਬੰਦੇ ਨੂੰ ਸਮਝ ਕਿਵੇਂ ਸਕ ਲੂ? ਗੱਲ ਇਕੱਲੇ ਉਹਦੇ ਸ਼ਬਦਾਂ ਦੀ ਨਹੀਂ ਨਾ। ਤੇ ਇਸ ਕਰਕੇ ਦੀਪ ਸਿੱਧੂ ਦੇ ਵਿੱਚ ਇੱਕ ਖਾਸ ਕਿਸਮ ਦੀ ਪਿਓਰਿਟੀ ਉਹ ਸੀ ਤੇ ਕੁਛ ਬੜੱਤਨ ਸੀ ਬਹੁਤ। ਮਤਲਬ ਜੋ ਕੁਛ ਉਹਦੇ ਨਾਲ ਹੋਇਆ, ਆਮ ਬੰਦਾ ਨਿਰਾਸ਼ ਹੋ ਕੇ ਵੀ ਮੈਂ ਕੀ ਲੈਣਾ ਹੈ, ਵੀ ਛੱਡੋ, ਉਹਦਾ ਤਾਂ ਐਡਾ ਵੱਡਾ ਕੈਰੀਅਰ ਛੱਡ ਕੇ ਆਇਆ ਉਹ ਤਾਂ। ਜੇ ਤਾਂ ਹੁੰਦਾ ਨਾ ਵੀ ਐਵੇਂ ਰੁਲਦਾ ਫਿਰਦਾ ਹੈ ਵੀ ਉਹਨੇ ਹੋਰ ਕੀ ਕਰਨਾ, ਉਹ ਤਾਂ ਆਪਦੀ ਇੱਕ ਸ਼ਾਹੀ ਜ਼ਿੰਦਗੀ ਛੱਡ ਕੇ ਆਇਆ ਸੀ ਬੰਦਾ।
ਬਿਲਕੁਲ।
ਤੇ ਇਸ ਕਰਕੇ ਦੇਖੋ ਇੰਨੀ ਜਦੋਂ ਉਹਦੇ ਨਾਲ ਹੋਈ ਜ਼ਿਆਦਤੀ, ਉਹ ਉਹਨੇ ਬੀਅਰ ਕੀਤੀ, ਝੱਲੀ, ਤੇ ਝੱਲ ਕੇ ਫੇਰ ਉਹਨੇ ਪ੍ਰੂਵ ਕੀਤਾ ਦੁਬਾਰਾ ਵੀ।
ਜੀ।
ਸੋ ਉਹ ਪੀਰੀਅਡ ਉਹਦੇ ਵਾਸਤੇ ਬਹੁਤ ਕ੍ਰਾਈਸਿਸ ਵਾਲਾ ਸੀ।
ਇਹ ਉਹਨੂੰ ਪਹਿਲੀ ਵਾਰ ਫੇਸ ਕਰਨਾ ਪਿਆ। ਪਹਿਲਾਂ ਤਾਂ ਚਲੋ ਠੀਕ ਹੈ ਵੀ ਲੋਕਾਂ ਉਹਦੇ ਬਹੁਤ ਫੈਨ ਵੱਧ ਰਹੇ ਸੀ, ਗਿਣਤੀ ਵੱਧ ਰਹੀ ਸੀ, ਤੇ ਜਦੋਂ ਇੱਕਦਮ ਹੋਇਆ ਨਾਲੇ ਓਵਰਨਾਈਟ, 26 ਨੂੰ ਸਵੇਰੇ ਸਿਚੁਏਸ਼ਨ ਹੋਰ ਹੈ, 26 ਜਨਵਰੀ ਨੂੰ, ਸ਼ਾਮ ਨੂੰ ਬਿਲਕੁਲ ਹੀ ਉੱਦੀ ਹੋਰ ਹੋ ਗਈ।
ਇੱਕਦਮ ਤੇ ਸ਼ਾਮ ਨੂੰ
ਤੇ ਉਹਨੂੰ ਬਿਲਕੁਲ ਨਹੀਂ ਸੀ ਪਤਾ ਵੀ ਇਹ ਆਹ ਕੀ ਵਾਪਰ।
ਪਬਲਿਕ ਡੋਮੇਨ ਦੇ ਵਿੱਚ ਇਹ ਗੱਲ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਵਿਚਾਰੀ ਜਾਂਦੀ ਹੈ ਕਿ ਦੀਪ ਸਿੱਧੂ ਨੂੰ ਤਾਂ Ajmer Singh ਚਲਾਉਂਦਾ। ਦੀਪ ਸਿੱਧੂ ਦੇ ਨਾਲ ਤੁਹਾਡੀ ਕਾਫੀ ਵਾਰ ਗੱਲ ਵੀ ਹੋਈ ਉਸ ਦਿਨ ਜਿਸ ਦਿਨ ਇਹ ਸਾਰਾ ਵਾਪਰ ਰਿਹਾ ਸੀ, ਕਿ ਉਹ ਤੁਹਾਡੇ ਤੋਂ ਸੇਧ ਲੈਂਦਾ ਸੀ? ਕਿ ਜਦੋਂ ਉਹਦੀ ਸ਼ੁਰੂਆਤ ਹੁੰਦੀ ਹੈ, ਮੈਂ ਗੱਲ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮਿਲਿਆ ਕਿੱਥੇ, ਰਿਸ਼ਤਾ ਇੰਨਾ ਗੂੜਾ ਕਿਵੇਂ ਹੋ ਗਿਆ? ਕਿ ਦੀਪ ਸਿੱਧੂ ਸੱਚੀ ਤੁਹਾਡੇ ਤੋਂ ਬਹੁਤ ਸੇਧ ਲੈਂਦਾ ਸੀ?
ਨਹੀਂ, ਇਹਦੇ 'ਚ ਕੁਛ ਸੱਚਾਈ ਹੈ ਤੇ ਕੁਛ ਮਿੱਥ ਬਣ ਗਿਆ। ਤੇ ਉਹਦਾ ਵੀ ਕਾਰਨ ਇਹ ਹੈ, ਬੰਦੇ ਨੂੰ ਇਹ ਵੀ ਜਿਹੜੇ ਨੂੰ ਕੀ ਪਤਾ ਸੀ, ਇਹ ਤਾਂ Actor ਸੀ।
2 ਸਾਲ ਦੇ ਵਿੱਚ ਕਿਵੇਂ ਕੋਈ ਇੰਨਾ ਸਿੱਖ ਸਕਦਾ?
ਨਹੀਂ, 2 ਸਾਲ ਨਹੀਂ, ਉਹ ਤਾਂ 2 ਮਹੀਨਿਆਂ 'ਚ ਹੀ ਚੱਲ ਪਿਆ ਨਾ।
ਹਾਂਜੀ,
2 ਮਹੀਨੇ ਵੀ ਨਹੀਂ ਲਾਏ, 2 ਹਫ਼ਤਿਆਂ 'ਚ ਚੱਲ ਪਿਆ।
ਹਾਂਜੀ।
ਉਹਦੀ ਐਂਟਰੀ ਤੁਸੀਂ ਦੇਖੋ ਜਦੋਂ ਹੋਈ, ਜਿਹੜੀ ਪਹਿਲੀ ਉਹਨਾਂ ਨੇ ਰੈਲੀ ਕੀਤੀ ਸ਼ੰਭੂ ਬਾਰਡਰ ਤੇ, ਜਿੱਥੇ ਉਹ ਟਰਾਲੀ ਤੇ ਖੜ ਕੇ ਬੋਲਿਆ, ਤੇ ਉਹ ਤਾਂ ਲੋਕਾਂ ਨੇ ਕੰਨ ਚੁੱਕ ਲਏ ਸੀ ਵੀ ਇਹ ਕੌਣ ਭਲਾ, ਕੌਣ ਆ ਇਹ। ਤੇ ਉਧਰੋਂ ਯੂਨੀਅਨਾਂ ਨੇ ਵੀ ਚੁੱਕ ਲਏ ਵੀ ਇਹ ਤੋਂ ਤਾਂ ਬਚਣ ਵਾਲਾ,
ਮੈਂ ਤਾਂ ਸਾਨੂੰ ਰਿਪਲੇਸ ਕਰ ਦੂਗਾ।
ਹਾਂ, ਵੀ ਉਹਨਾਂ ਨੇ ਖਤਰਾ ਭਾਂਪ ਲਿਆ। ਤੇ ਲੋਕਾਂ ਨੇ ਉਹ ਪਹਿਲਾਂ ਪਹਿਲਾਂ ਚਲੋ ਗੱਲਾਂ ਲੋਕਾਂ ਨੂੰ ਬਹੁਤੀਆਂ ਸਮਝ ਵੀ ਭਾਵੇਂ ਆਉਂਦੀਆਂ ਸੀ, ਪਰ ਉਹ ਗੱਲ ਸਮਝ ਆਉਣ ਦੀ ਲੋਕਾਂ ਸੀ ਵੀ ਕੋਈ ਸਾਡੀ ਗੱਲ ਕਰ ਰਿਹਾ ਹੈ। ਇਹ 'ਚ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਵੀ ਜਿਹੜਾ ਜਿਨਾਹ ਸੀ ਜਿਨਾਹ ਬਹੁਤ ਅਰਿਸਟੋਕਰੇਟ ਬੰਦਾ ਸੀ ਤੇ ਉਹ ਪ੍ਰੈਕਟਿਸਿੰਗ ਮੁਸਲਮਾਨ ਨਹੀਂ ਸੀ, ਨਾ ਉਹ ਨਮਾਜ਼ ਪੜ੍ਹਦਾ ਸੀ।
ਜੀ,
ਤੇ ਉਹ ਤਾਂ ਹੋਰ ਮਾਡਰਨ ਜਿਵੇਂ ਬੰਦੇ ਹੁੰਦੇ ਨੇ ਟੋਟਲ, ਉਹ ਤਾਂ ਉਸ ਤਰ੍ਹਾਂ ਦਾ ਬੰਦਾ ਸੀ। ਪਰ ਜਦੋਂ ਉਹਨੇ ਆਪਦਾ ਨੈਰੇਟਿਵ ਸਿਰਜਣਾ ਸ਼ੁਰੂ ਕੀਤਾ ਤੇ ਮੁਸਲਮਾਨਾਂ ਦੇ ਸਾਰੇ ਜਜ਼ਬਾਤਾਂ ਨੂੰ ਸ਼ਬਦ ਦਿੱਤੇ, ਉਹ ਇੰਨਾ ਮਕਬੂਲ ਹੋ ਗਿਆ। ਇੱਕ ਅੰਗਰੇਜ਼ੀ ਦੇ ਕਿਸੇ ਪੱਤਰਕਾਰ ਨੇ ਲਿਖਿਆ ਸੀ ਵੀ ਉਹ ਉਹਦੇ ਆਪਣਾ ਬੰਬੇ ਸ਼ਾਇਦ ਦਾਦਰ 'ਚ ਕੋਈ ਰੈਲੀ ਜਾਂ ਥਾਣੇ 'ਚ ਹੋ ਰਹੀ ਸੀ, ਉੱਥੇ ਬਹੁਤ ਜਦੋਂ ਵੀ ਜਿਨਾਹ ਆ ਰਿਹਾ ਤੇ ਲੋਕ ਐ ਪਿੰਡਾਂ 'ਚੋਂ ਭੀੜਾਂ ਘੱਤ ਕੇ ਆਏ। ਤੇ ਉਹਦੀ ਹੁਣ ਜਿਹੜੀ ਭਾਸ਼ਾ ਸੀਗੀ ਉਹ ਤੋਂ ਤਾਂ ਚੰਗੀ ਤਰ੍ਹਾਂ ਉਰਦੂ ਵੀ ਨਹੀਂ ਸੀ ਬੋਲਿਆ ਜਾਂਦਾ, ਉਹ ਤਾਂ ਅੰਗਰੇਜ਼ੀ ਵਾਲਾ ਬੰਦਾ ਸੀ ਬਿਲਕੁਲ। ਚਲੋ ਜੀ, ਲੋਕਾਂ ਨੇ ਬੜਾ ਉਹਨੂੰ ਸੁਣਿਆ ਤੇ ਐਨ ਉਹ ਪੱਤਰਕਾਰ ਕਹਿੰਦਾ ਵੀ ਮੈਂ ਇੱਕ ਬੰਦੇ ਨੂੰ ਪੁੱਛ ਲਿਆ, ਪਿੰਡਾਂ ਤੋਂ ਆਏ ਸੀ, ਵੀ ਤੁਹਾਨੂੰ ਸਮਝ ਆ ਗਈ ਜੋ ਇਹ ਬੋਲ ਕੇ ਗਿਆ? ਕਹਿੰਦੇ ਜੀ ਸਮਝ ਵਾਲੀ ਗੱਲ ਛੱਡੋ, ਜੋ ਵੀ ਉਹ ਬੋਲ ਕੇ ਗਿਆ ਠੀਕ ਬੋਲ ਕੇ ਗਿਆ ਸਾਡੇ ਵਾਸਤੇ। ਫੇਥ ਵੀ ਸਾਡੀ ਕੋਈ ਗੱਲ ਕਰਕੇ ਉਹ ਕਨੈਕਸ਼ਨ ਬਿਲਡ ਹੋ ਗਿਆ।
ਕਨੈਕਸ਼ਨ ਬਿਲਡ ਹੋ ਗਿਆ ਉੱਥੇ ਤੇ ਉਹ
ਇਹ ਬਹੁਤ ਜ਼ਰੂਰੀ ਹੁੰਦਾ ਹੈ। ਤੇ ਉਹ ਦੀਪ ਸਿੱਧੂ 'ਚ ਇਹ ਗੱਲ ਸੀ।
ਤੇ ਦੀਪ ਨਾਲ ਉਹਦਾ
ਤੇ ਚਲੋ ਦੀਪ ਸਿੱਧੂ 'ਚ ਇੱਕ ਹੋਰ ਵੀ ਗੱਲ ਸੀ, ਉਹਨੂੰ ਸਮਝਾਉਣੀ ਵੀ ਆਉਂਦੀ ਸੀ ਗੱਲ ਉਹਦੀ ਜਿਹੜੀ ਸਾਰੀ ਆਮ ਬੋਲੀ ਜਿਹੜੇ ਕਨਸੈਪਟ ਸੀਗੇ ਉਹ ਉਹਨੂੰ ਬਿਲਕੁਲ ਹੀ ਸਰਲ ਬਣਾ ਕੇ ਆਮ ਲੋਕਾਂ।
ਆਮ ਬੰਦੇ ਦੀ ਬੋਲੀ ਦੇ ਵਿੱਚ। ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਇਹ ਕਨਸੈਪਟ ਦਾ ਵੱਡੇ ਸੀ, ਪਾਤਸ਼ਾਹੀ ਦਾਅਵਾ, ਹੋਂਦ ਦਾ ਮਸਲਾ, ਉਹ ਮੈਂ ਹੁਣ ਦੇਖਿਆ ਉਦੋਂ ਮਤਲਬ ਵੀ ਪਿੰਡਾਂ 'ਚ ਜਿਹੜੀਆਂ ਅਨਪੜ੍ਹ ਬੀਬੀਆਂ ਉਹਨਾਂ ਦੇ ਇਹ ਜੋ ਮੁਹਾਵਰਾ ਬਣ ਗਿਆ ਸੀ।
ਹੂੰ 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 ਇਨਫੈਕਟ ਡੀਪ ਸਟੇਟ ਦੀ ਗੱਲ ਜਦੋਂ ਕਰਦਾ ਸੀ, ਹਾਂਜੀ, ਪਤਾ ਹੀ ਨਹੀਂ ਸੀ, ਉਹ ਟਰਮ ਨਹੀਂ ਸੀ ਪਤਾ ਲੋਕਾਂ ਨੂੰ, ਲੋਕਾਂ ਨੂੰ ਨਿਊ ਵਰਲਡ ਆਰਡਰ ਨਹੀਂ ਸੀ ਪਤਾ।
ਡੀਪ ਸਟੇਟ ਦੀ ਗੱਲ ਤਾਂ ਕਿਤੇ ਆਈ ਨਹੀਂ ਸੀ ਨਾ ਪਹਿਲਾਂ ਵੀ ਡੀਪ ਸਟੇਟ। ਹਾਂ
ਜਿਵੇਂ ਉਹਨੇ ਇਹ ਸਾਰੀਆਂ ਗੱਲਾਂ ਕੀਤੀਆਂ ਨਹੀਂ ਆਸਾਨ ਬੋਲੀ ਦੇ ਵਿੱਚ, ਹੈਰਾਨੀਜਨਕ ਵੀ ਸੀ ਤੇ ਆਫ ਕੋਰਸ ਲੋਕਾਂ ਨੇ ਉਹਦੇ ਤੇ ਕੁਐਸਚਨ ਕਰਨਾ ਵੀ ਸੀ, ਤਰਕ ਕਰਨਾ ਸ਼ੁਰੂ ਕਰਤਾ ਵੀ ਇਹ ਕਿਵੇਂ ਹੋ ਸਕਦਾ ਹੈ।
ਹਾਂਜੀ। ਤੇ ਜਿਹੜਾ ਇਹ ਹੈ ਵੀ ਉਹਨੂੰ ਮੇਰੇ ਬਾਰੇ ਬਣ ਗਿਆ ਵੀ ਇਹ ਚਲਾਉਂਦਾ ਸੀ, ਉਹ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਆਮ ਪ੍ਰੈਕਟਿਸ ਤਾਂ ਇਹੀ ਹੁੰਦੀ ਹੈ ਨਾ ਵੀ ਕੋਈ ਪਿੱਛੇ ਬੈਠਾ ਬੰਦਾ ਚਲਾ ਰਿਹਾ ਹੁੰਦਾ ਹੈ।
ਹਾਂਜੀ। ਹੂੰ
ਇਸ ਤਰ੍ਹਾਂ ਨਹੀਂ ਦੀ ਜਿਹੜੇ ਇੰਟੈਲੀਜੈਂਟ ਹੁੰਦੇ ਨੇ ਬੰਦੇ, ਜੀਨੀਅਸ ਹੁੰਦੇ ਆ, ਉਹ ਕਿਤੋਂ ਇਨਸਾਈਟਸ ਤਾਂ ਲੈ ਸਕਦੇ ਆ, ਪਰ ਜਦੋਂ ਇਨਸਾਈਟ ਮਿਲ ਗਈ ਉਹਨੂੰ ਫਿਰ ਉਹ ਆਪਦਾ ਓਰੀਜਨਲ ਹੈ, ਭਾਵੇਂ ਕਿਤੋਂ ਵੀ ਲਈ ਹੋਵੇ।
ਜੀ। ਹੂੰ ਬਿਲਕੁਲ।
ਸੋ ਉਹਨੇ ਕੁਛ ਗੱਲਾਂ 'ਚ ਉਹ ਇਨਸਾਈਟਸ ਤਾਂ ਮੈਥੋਂ ਲਈਆਂ ਕਿ ਬਹੁਤ ਵਾਰ ਉਹਨੇ ਉਹ ਖੌਜਲਦਾ ਸੀ, ਬੜਾ ਗ੍ਰੈਪਲ ਕਰਦਾ ਸੀ ਵੀ ਇਸ ਗੱਲ ਦਾ ਇਹਨੂੰ ਸਮਝੀਏ।
ਹੂੰ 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 ਉਹਦੀ
ਹੁਣ ਜਿਵੇਂ ਇੱਕ ਵਾਰ ਮੇਰੇ ਕੋਲੇ ਆਇਆ ਬੜੀ ਕਾਹਲੀ 'ਚ, ਤੁਰਦਾ ਕਿੰਨਾ ਕਾਹਲਾ ਹੁੰਦਾ ਹਨਾ, ਬਹੁਤ ਲਾਨ ਜਿਹੇ 'ਚ ਬੈਠੇ ਸੀ ਆਪਦੇ ਘਰੇ ਤੇ ਮਿਲੇ ਤੇ ਮੈਂ ਕਿਹਾ ਵੀ ਚੱਲ, ਮੈਂ ਕਿਹਾ ਕੀ ਪੀਣਾ?
ਬਹੁਤ, ਹਾਂਜੀ,
ਕਹਿੰਦਾ ਜੀ ਕੁਛ ਨਹੀਂ ਪੀਣਾ, ਮੈਂ ਛੇਤੀ ਮੁੜਨਾ ਹੈ। ਤੇ ਜਿਵੇਂ ਹੁੰਦਾ ਨਾ ਵੀ ਬਸ ਮੈਂ ਤਾਂ ਛੇਤੀ ਮੁੜਨਾ, ਕਾਹਲੀ ਜਾਂਦਾ ਸੀ।
ਲੇਟ ਆਉਂਦਾ ਸੀ, ਕਾਹਲੀ ਜਾਂਦਾ ਸੀ ਵੀ ਮੁੜਨਾ ਛੇਤੀ,
ਤੇ ਕਹਿੰਦਾ ਜੀ ਮੈਂ ਤਾਂ ਇੱਕ ਮਨ 'ਚ ਘੁੰਡੀ ਫਸੀ ਹੋਈ ਹੈ ਤੇ ਉਹ ਮੈਂ ਤੁਹਾਡੇ ਨਾਲ ਡਿਸਕਸ ਕਰਨੀ ਸੀ ਵੀ ਮੈਨੂੰ ਉਹਦਾ ਨਾ ਕੋਈ ਵੀ ਉਹਨੂੰ ਕਿਵੇਂ ਜੇ ਲੈ ਕੇ ਜਾਈਏ ਲੋਕਾਂ ਕੋਲ।
ਗੱਲ ਕਰਨੀ। ਹੂੰ
ਹੁਣ ਇਹ ਹੈ ਨਾ ਉਹ ਗ੍ਰੈਪਲ ਕਰ ਰਿਹਾ ਹੈ
ਹੂੰ
ਵੀ ਗੱਲ ਬਹੁਤ ਵੱਡੀ ਹੈ, ਪਰ ਇਹਨੂੰ ਲੋਕਾਂ ਦੀ ਭਾਸ਼ਾ 'ਚ ਇਹਨੂੰ ਲੋਕਾਂ ਨੂੰ ਕਿਵੇਂ ਸਮਝਾਇਆ ਜਾ ਸਕਦਾ, ਇਹਨੂੰ ਸੌਖਾ ਜਾ ਕਰਕੇ।
ਕਿਵੇਂ ਦੱਸਿਆ ਜਾਵੇ। ਹੂੰ
ਉਹ ਕਿਤੇ ਉਹਦੇ ਫਸੀ ਹੋਈ ਸੀ ਤੇ ਮੈਂ ਕਿਹਾ ਬੈਠ ਆਪਾਂ ਕਰਦੇ ਹਾਂ ਗੱਲ।
ਜੀ।
ਜੇ ਮੈਂ ਗੱਲ ਸ਼ੁਰੂ ਕੀਤੀ ਆ, ਉਹਦਾ ਅਕਸਰ ਇਹ ਹੁੰਦਾ ਸੀ ਉਹ ਹਿੰਟ 'ਚੋਂ ਹੀ ਫੜ ਲੈਂਦਾ ਸੀ।
ਹੂੰ
ਹਾਂ, ਐ ਨਹੀਂ ਸੀ ਵੀ ਉਹਦੇ ਨਾਲ ਕਿਤੇ ਘੰਟਾ ਮੱਥਾ ਮਾਰਿਆ ਹੋਵੇ, ਨਾ ਨਾ, ਉਹ ਤਾਂ ਬਹੁਤ ਬਰੀਫ ਜਿਹੀ ਗੱਲ ਹੋਣੀ, ਉਹਨੇ ਕਹਿਣਾ ਜੀ ਓਕੇ ਸਮਝ ਗਿਆ ਮੈਂ।
ਹੂੰ
ਅੱਛਾ, ਉਹਦੇ ਨਾਲ ਮੈਂ ਗੱਲ ਜੀ ਕੀਤੀ, ਕਹਿੰਦਾ ਬਸ ਠੀਕ ਹੈ, ਆ ਗਈ ਸਮਝ। ਫਿਰ ਆਲੇ ਦੁਆਲੇ ਦੇਖ ਕੇ ਕਹਿੰਦਾ ਇੱਥੇ ਲਾਈਵ ਹੋਣ ਵਾਲੀ ਜਗ੍ਹਾ ਕਿਹੜੀ ਭਲਾ?
ਨਾਲ ਦੀ ਨਾਲ।
ਨਾਲ ਦੀ ਉਹਨੂੰ ਹੁੰਦਾ ਸੀ ਜਦੋਂ ਵੀ ਇਹ ਗੱਲ ਆ ਗਈ ਮੇਰੇ ਕੋਲ, ਗੱਲ ਐਡੀ ਵੱਡੀ ਹੈ ਇਹ ਹੁਣ ਲੋਕਾਂ 'ਚ ਜਾਵੇ ਹਨਾ, ਵੀ ਜੇ ਲੋਕਾਂ 'ਚ ਨਹੀਂ ਜਾਂਦੀ ਉਹਦਾ ਫਾਇਦਾ ਕੀ, ਮਤਲਬ ਉਹ ਤਾਂ ਫਿਰ ਪਈ ਆ ਉਸ ਤਰ੍ਹਾਂ ਦੀ।
ਹੂੰ ਹੂੰ ਤੇ ਉਹਦਾ ਰੱਖਣ ਦਾ ਕੀ ਫਾਇਦਾ, ਵਾਈ ਗੇਟ ਕੀਪ। ਹੂੰ
ਇਹ ਦੇਖੋ ਤੁਸੀਂ ਉਹਦੇ ਵਿੱਚ ਕਿੱਡੀ ਗੱਲ ਸੀ ਤੇ ਇਸੇ ਕਰਕੇ ਉਹਨੇ ਥੋੜ੍ਹੇ ਸਮੇਂ 'ਚ ਕਿੰਨਾ ਕੁਛ ਕਰ ਗਿਆ।
ਹੂੰ
ਹਨਾ। ਉਹ ਇੱਕ ਇੱਕ ਦਿਨ ਉਹਦਾ ਜਿਹੜਾ ਸੀਗਾ, ਉਹ ਤਾਂ ਜੋ ਕੰਮ ਦਹਾਕਿਆਂ 'ਚ ਹੋਣੇ ਸੀ ਉਹਨੇ ਦਿਨਾਂ 'ਚ ਕਰਤੇ। ਮੈਨੂੰ ਲੱਗਾ ਕਿਤੇ ਨਾ ਕਿਤੇ ਜਿਵੇਂ ਉਹਨੂੰ ਪਤਾ ਹੁੰਦਾ ਸੀ ਮੇਰੇ ਕੋਲ ਸਮਾਂ ਬਹੁਤ ਥੋੜ੍ਹਾ ਹੈ। ਹੁਣ ਤੁਸੀਂ ਦੇਖੋ ਉਹ ਕਿੰਨਾ ਕੁ ਚਿਰ ਵਿਚਰਿਆ। ਹੁਣ ਕਿਸੇ ਵੀ ਮਸਲੇ ਬਾਰੇ ਉਹਦੀ ਰੀਲ ਜੀ ਉਹਦੇ 'ਚ ਕੱਢ ਲੈਂਦੇ ਆ ਲੋਕ।
ਹਾਂ, ਹਰ ਚੀਜ਼ ਤੇ ਉਹਦਾ ਜਵਾਬ ਹੈ।
ਮੈਂ ਤਾਂ ਹੈਰਾਨ ਆ ਭਗਵੰਤ ਮਾਨ ਬਾਰੇ ਵੀ ਦੇਖਿਓ, ਬਿਲਕੁਲ ਹੀ ਅਜੇ ਉਹ ਆਏ ਹੀ ਹੈ ਵੀ ਇਹ ਬੇਅੰਤੇ ਬੁੱਚੜ ਨੂੰ ਮੌਤ ਪਾਓ।
ਪਹਿਲਾਂ ਹੀ। ਇਵਨ ਬਹੁਤ ਲੋਕੀ ਟਪਲਾ ਖਾ ਗਏ ਸੀ, ਬਹੁਤ ਵੱਡੇ ਵੱਡੇ ਲੋਕੀ ਟਪਲਾ ਖਾ ਗਏ ਸੀਗੇ ਉਦੋਂ, ਇਨਕਲੂਡਿੰਗ ਮੀ, ਆਮ ਆਦਮੀ।
ਹਾਂਜੀ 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 ਹਾਂਜੀ। ਨਹੀਂ, ਮੈਨੂੰ ਵੀ ਇੱਕ ਵਾਰ ਲੱਗਿਆ ਸੀ ਵੀ ਇਹ ਕੁਛ ਨਾ ਕੁਛ ਸ਼ਾਇਦ ਕਰ ਦਊਗਾ, ਤੇ ਪਰ ਉਹ ਤਾਂ ਦੀਪ ਤਾਂ ਇੰਨਾ ਕਲੀਅਰ ਸੀ।
ਹਾਂਜੀ, ਵੀ ਕੋਈ, ਹਾਂਜੀ। He was very clear since day one.
ਹਾਂ, ਸੋ ਇਹ ਨਹੀਂ ਵੀ ਮੈਂ ਉਹਨੂੰ ਜਿਵੇਂ ਪਿੱਛੋਂ ਬੈਕ ਸੀਟ ਡਰਾਈਵਿੰਗ ਉਹਨੂੰ ਕੋਈ ਵੀ ਨਹੀਂ ਸੀ ਕਰ ਸਕਦਾ। ਉਹਨੂੰ ਜ਼ਿੰਦਗੀ 'ਚ ਇਸ ਤਰ੍ਹਾਂ ਨਹੀਂ ਉਹ ਮਤਲਬ ਉਹਨੇ ਜਿਵੇਂ ਗਰੋ ਹੋਇਆ ਨਾ ਉਹ ਤਾਂ ਬਿਲਕੁਲ ਹਾਂ।
It was him himself.
ਤੇ ਉਹਦੇ ਵਾਸਤੇ ਨਾ ਉਹਨੇ ਸਟਰਗਲ ਕਰਕੇ ਇੱਕ ਜਗ੍ਹਾ ਬਣਾਈ ਸੀ।
ਜੀ।
ਮੇਰਾ ਖਿਆਲ ਸ਼ਾਇਦ ਇੱਕ ਫੈਕਟਰ ਜਿਹੜਾ ਇਹ ਹੁੰਦਾ ਨਾ ਵੀ ਮਾਂ ਨਾ ਹੋਣੀ, ਉਹ ਬੰਦੇ ਨੂੰ ਨਾ ਇੱਕ ਬੜਾ ਟਫ ਹੁੰਦਾ ਹੈ। ਚਲੋ ਸੌਰੀ, ਮਤਲਬ ਮਾਂ ਤੁਹਾਨੂੰ ਸਾਰੀਆਂ ਧੁੱਪਾਂ ਛਾਵਾਂ ਤੋਂ ਉਹ ਬਚਾਉਂਦੀ ਹੈ, ਤੇ ਉਹ ਜਦੋਂ ਉਹਦੀ ਚੱਕੀ ਗਈ ਫਿਰ ਤਾਂ ਉਹਨੇ ਆਪਦੀ ਸਟਰਗਲ ਨਾਲ ਤਾਂ ਹੀ ਉਹਦੇ 'ਚ ਐਡਾ ਉਹ ਜਿਹੜਾ ਜੁਝਾਰੂਪਣਾ ਹੈ ਵੀ ਕਿ ਕੋਈ ਵੀ ਮੁਸ਼ਕਲ ਹੈ ਵੀ ਗੱਲ ਹੀ ਕੋਈ ਨਹੀਂ।
ਜੀ।
ਹਾਂ, ਤੇ
ਪਰ ਆਪਾਂ ਕਿਹਾ ਨਾ ਉਹਦੀ ਮਾਂ ਦੀ, ਤੁਸੀਂ ਇੱਥੇ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹੁੰਦੀ ਹਾਂ। ਅਸੀਂ ਜਿੱਥੇ ਬੈਠੇ ਹੋਏ ਆ, ਇੱਥੇ ਹੀ ਇੱਕ ਮਾਂ ਹੈ, ਉਧਰ ਬੈਠੇ ਹੋਏ ਆ। ਉਹ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ ਪਰਸੋਂ ਦੀਪ ਬਾਰੇ।
ਹੂੰ
ਉਹ ਮੈਨੂੰ ਕਹਿੰਦੇ ਵੀ ਮੈਂ ਜਦੋਂ ਘਰੋਂ ਜਾਂਦੀ ਆ ਨਾ, ਮੈਂ ਉਹਦੀ ਫੋਟੋ ਲੱਗੀ ਹੋਈ ਆ, ਮੈਂ ਉਹਨੂੰ ਕਹਿ ਕੇ ਜਾਂਦੀ ਆ ਵੀ ਪੁੱਤ ਮੈਂ ਆਉਂਦੀ ਆ। ਉਹਦੀ ਮਾਂ ਨਹੀਂ ਸੀ, ਪਰ ਦੁਨੀਆ 'ਚ ਕਿੰਨੀਆਂ ਮਾਵਾਂ ਅੱਜ ਉਹਦੀਆਂ ਮਾਵਾਂ ਨੇ।
ਹੂੰ ਹਾਂ ਹਾਂ ਹਾਂ, ਹਾਂਜੀ ਹਾਂਜੀ
ਕਹਿੰਦੇ ਮੈਂ ਉਦੋਂ ਤੋਂ ਬਿਮਾਰ ਰਹਿਣ ਲੱਗ ਪਈ ਆ ਜਦੋਂ ਤੋਂ ਦੀਪ ਗਿਆ। ਤੇ ਦੀਪ ਨਾਲ ਰਿਸ਼ਤਾ ਕੀ ਹੈ?
ਹਾਂਜੀ ਹਾਂਜੀ ਹਾਂਜੀ।
ਬਸ ਪੰਥਕ ਰਿਸ਼ਤਾ ਹੀ ਹੈ ਕੋਈ।
ਤੁਸੀਂ ਦੇਖੋ ਮੇਰੇ ਨਾਲ ਉਹਦਾ ਕਿੰਨਾ ਵਾਹ ਰਿਹਾ। ਮੈਂ ਉਹਦੀ ਪਰਸਨਲ ਲਾਈਫ ਬਾਰੇ ਬਿਲਕੁਲ ਹੀ ਕੁਝ ਪਤਾ ਨਹੀਂ ਸੀ, ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਉਹਦੀ ਮਾਂ ਨਹੀਂ, ਕਦੇ ਕਦੇ ਗੱਲ ਹੀ ਨਹੀਂ ਚੱਲੀ ਇਹ।
ਸਿਰਫ ਪੰਥਕ ਸਾਂਝ।
ਹਾਂ, ਮਤਲਬ ਕੋਈ ਵੀ ਪਰਸਨਲ ਉਹਦਾ ਕੀ ਹੈ, ਜੇ ਹੈ ਉਹ ਹੈ, ਉਹ ਕਿਤੇ ਗੱਲ ਹੀ ਨਹੀਂ ਸੀ ਚੱਲੀ। ਇੱਕ ਵਾਰ ਉਹ ਬੜੇ ਕ੍ਰਾਈਸਿਸ ਸੀ ਮੈਂਟਲੀ, ਜੋ ਕੁਝ ਵਾਪਰ ਰਿਹਾ ਸੀ ਨਾ ਜਦੋਂ ਇੰਨਾ ਕੁਛ ਹੈ ਨਾ, ਤੇ ਉਦੋਂ ਮੈਨੂੰ ਪਤਾ ਮੇਰੇ ਕੋਲੇ ਆਇਆ ਤੇ ਉਹਨੇ ਦੱਸਿਆ ਜੀ, ਕਹਿੰਦਾ ਮੇਰੇ ਵਾਸਤੇ ਬਹੁਤ ਹਾਰਡ ਟਾਈਮ ਹੈ, ਮੈਂ ਇਸ ਤਰ੍ਹਾਂ ਨਹੀਂ।
ਜੀ ਹਾਂਜੀ, ਹਾਂ ਹਾਂ, ਉਹਨੂੰ ਉਹ ਵੀ ਪਹਿਲਾਂ ਹੀ ਪਤਾ ਸੀ ਕਿ ਮੇਰੇ ਨਾਲ ਇਹ
ਹਾਂ, ਤੇ ਉਹ ਕਹਿੰਦਾ ਵੀ ਮੈਂ ਇਸ ਤਰ੍ਹਾਂ ਜਿਸ ਕਿਸਮ ਦੇ ਬੰਦੇ ਇੱਥੇ ਟੱਕਰੇ ਆ ਮੈਨੂੰ, ਕਹਿੰਦਾ ਮੈਂ ਤਾਂ ਹੋਰ ਤਰ੍ਹਾਂ ਦੇ ਲੋਕਾਂ 'ਚ ਰਿਹਾ, ਇੰਨੇ ਵੀ ਕੋਈ ਗਿਰੇ ਹੋਏ ਹੋ ਸਕਦੇ ਤੁਹਾਡੇ ਨਾਲ ਚੱਲਦੇ, ਤੁਹਾਡੇ ਬਾਰੇ ਮਤਲਬ ਇੰਨੀ ਮਨਾਂ ਦੇ ਵਿੱਚ ਮੈਲ ਰੱਖਣੀ ਹੈ ਨਾ।
ਨਫ਼ਰਤ ਰੱਖਣੀ।
ਤੇ ਉਹਨੂੰ ਇਹ ਗੱਲ ਨਾ ਸੱਚੇ ਬੰਦੇ ਨੂੰ ਇਹ ਇੰਨਾ ਉਹ ਤੋਂ ਉਹ ਲੱਗਦਾ ਹੁੰਦਾ ਵੀ ਯਾਰ ਇਹ ਬੰਦੇ ਹੱਦ ਹੋ ਗਈ। ਉਹਨੂੰ ਡਿਸਇਲੂਜਨਮੈਂਟ ਜੀ ਥੋੜ੍ਹੀ ਹੋਈ ਵੀ ਇਹ ਤਾਂ ਮੈਂ, ਤੇ ਕਹਿੰਦਾ ਮੇਰਾ ਜੀਅ ਨਹੀਂ ਲੱਗ ਰਿਹਾ, ਮੈਂ ਦੱਸੋ ਕਿਵੇਂ ਜੇ ਕਰਾਂ ਇਹਨੂੰ, ਕਿੱਥੇ ਜਾਵਾਂ, ਉਹਨੇ ਸ਼ਬਦ ਇਹ ਵਰਤੇ। ਮੈਂ ਕਿਹਾ ਦੀਪ ਤੂੰ ਬੰਬੇ ਚਲਿਆ ਜਾ ਫਿਰ। ਮੈਨੂੰ ਤਾਂ ਇਹ ਸੀ ਵੀ ਚੱਲ ਬੰਬੇ ਦਾ ਘਰ ਹੈ ਤੇ ਬੇਟੀ ਵੀ ਹੈ, ਵਾਈਫ ਹੈ, ਮੈਨੂੰ ਕੁਛ ਨਹੀਂ ਪਤਾ। ਤੇ ਚਲੋ ਵੀ ਉੱਥੇ ਦਾ ਉਹ ਕਰਮ ਖੇਤਰ ਵੀ ਰਿਹਾ।
ਜੀ।
ਕਹਿੰਦਾ ਉੱਥੇ ਤਾਂ ਨਹੀਂ ਠੀਕ ਰਹਿਣਾ। ਫਿਰ ਚੁੱਪ ਜੇ ਕਰ ਗਿਆ। ਮੈਂ ਕਿਹਾ ਤੇਰੀ ਮਾਂ ਕਿੱਥੇ ਰਹਿੰਦੀ ਹੈ? ਮੈਨੂੰ ਅੱਜ ਵੀ ਯਾਦ ਆ, ਉਹਨੇ ਮੇਰੇ ਵੱਲ ਐਂ ਦੇਖਿਆ, ਮਤਲਬ ਉਹਦੀ ਜਿਹੜੀ ਦੇਖਣੀ ਸੀ ਨਾ, ਜਿਵੇਂ ਹੁੰਦਾ ਤੈਨੂੰ ਪਤਾ ਨਹੀਂ, ਤੇ ਪਰ ਮੈਨੂੰ ਕੋਈ ਪਤਾ ਨਹੀਂ ਸੀ ਨਾ ਉਹਨੇ ਗੱਲ ਕੀਤੀ। ਇਹ ਤਾਂ ਬਾਅਦ ਚ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਿਆ। ਮਤਲਬ ਇਹ ਜਿਹੜਾ ਸੀ ਨਾ ਇੱਕ ਜਗ੍ਹਾ ਬਣਾਉਣੀ ਆਪਦੀ, ਵੀ ਤੁਸੀਂ ਆਪਦੇ ਸਿਰ 'ਤੇ ਹੀ ਆਪਦੀ ਜਗ੍ਹਾ ਬਣਾਉਣੀ ਆ ਸੁਸਾਇਟੀ 'ਚ, ਇਹ ਉਹਦੇ 'ਚ ਸਟਰਗਲ ਕਰਨ ਦੀ ਜਿਹੜੀ ਸੀਗੀ, ਇਹ ਗੱਲ ਉਹਨੂੰ ਹਾਲਤਾਂ ਨੇ ਉਹ ਪੈਦਾ ਕਰਤੀ ਸੀ। ਤੇ ਉਹ ਨੈਚੁਰਲੀ ਫਿਰ ਬੰਦੇ ਨੂੰ ਬੜਾ ਹੁੰਦਾ ਸੈਲਫ ਮੇਡ। ਜਿਵੇਂ ਤੁਸੀਂ ਇਹ ਦੇਖੋ, ਮੈਨੂੰ ਉਹਦਾ ਇੱਕ ਚਾਚਾ ਲੱਗਦਾ, ਸਕਾ ਨਹੀਂ, ਘਰਾਂ ਚੋਂ, ਉਹ ਵਕੀਲ ਆ ਹਾਈ ਕੋਰਟ ਦਾ ਚੰਡੀਗੜ੍ਹ।
ਹਾਂਜੀ,
ਉਹਨੇ ਫਿਰ ਮੇਰੇ ਕੋਲੇ ਬਾਅਦ ਚ ਆਇਆ, ਉਹਨੇ ਮੈਨੂੰ ਬਹੁਤ ਗੱਲਾਂ ਦੱਸੀਆਂ।
ਅੱਛਾ,
ਹਾਂ, ਉਹਨੇ ਦੱਸਿਆ ਵੀ ਇਹ 3 ਕੁ ਸਾਲ ਦਾ ਸੀ ਜਦੋਂ, ਹਾਂ, ਤੇ ਚਲੋ ਫੇਰ ਉਹਨੇ ਦੱਸਿਆ, ਕਹਿੰਦਾ ਵੀ ਜਦੋਂ ਇਹ ਪੂਨੇ ਪੜ੍ਹਦਾ ਸੀ, ਉਹ ਕਹਿੰਦਾ ਮੈਂ ਆਪਦੀ ਕੁੜੀ ਨੂੰ ਉੱਧਰ ਇੰਜੀਨੀਅਰਿੰਗ ਕਾਲਜ 'ਚ ਸ਼ਾਇਦ ਕਿਤੇ ਐਡਮਿਸ਼ਨ ਦਿਵਾਉਣ ਗਿਆ, ਤੇ ਮੈਂ ਕਿਹਾ ਵੀ ਚਲੋ ਇਹਨੂੰ ਮਿਲ ਜਾਈਏ, ਤੇ ਮੈਂ ਪਤਾ ਕਰਕੇ ਇਹਨੂੰ ਮਿਲਣ ਗਿਆ।
ਜਦੋਂ ਮਾਂ ਪੂਰੀ ਹੋ ਗਈ। ਜੀ। ਹੂੰ ਹੂੰ
ਉਦੋਂ ਇਹ ਬਾਹਰ ਅਪਾਰਟਮੈਂਟ ਲੈ ਕੇ ਰਹਿ ਰਿਹਾ ਸੀ, ਹੋਸਟਲ 'ਚ ਨਹੀਂ ਸੀ।
ਹੂੰ
ਤੇ ਉਹ ਜਦੋਂ ਇਹ ਮੈਂ ਜਾ ਕੇ ਦੇਖਿਆ, ਇਹਦਾ ਜਿਹੜਾ ਲਾਈਫ ਸਟੈਂਡਰਡ ਦੇਖਿਆ ਮੈਂ, ਉਹ ਅਪਾਰਟਮੈਂਟ ਦੇਖਿਆ ਤੇ ਕਹਿੰਦਾ ਮੈਨੂੰ ਇੱਕਦਮ ਸ਼ੱਕ ਹੋ ਗਿਆ ਵੀ
ਮੁੰਡਾ ਕੁਝ ਗਲਤ ਕਰਦਾ।
ਹਾਂ, ਵੀ ਕੋਈ ਡਰੱਗ ਡਰੁੱਗਾਂ ਵੇਚਣ ਲੱਗ ਗਿਆ ਤਾਂ ਵੀ ਆਹ ਕੁਛ ਇਹਦਾ ਘਰੋਂ ਪੈਸੇ ਨਹੀਂ ਲੈਂਦਾ, ਆਹ ਇਹ ਕੀ ਕਰ ਰਿਹਾ ਇਹ। ਤੇ ਚਲੋ ਉਹ ਹੁਣ ਚਾਚਾ ਸੀਗਾ, ਉਹਨੇ ਇਹਨੂੰ ਪੁੱਛ ਹੀ ਲਿਆ। ਕਹਿੰਦਾ ਦੀਪ, ਆਹ ਤੂੰ ਜਿਸ ਤਰ੍ਹਾਂ ਜਿਉਂ ਰਿਹਾ, ਤੂੰ ਘਰੋਂ ਤੂੰ ਪੈਸਾ ਨਹੀਂ ਲੈਂਦਾ, ਕਿਤੇ ਕੋਈ ਹੋਰ ਚੱਕਰ ਤਾਂ ਨਹੀਂ? ਉਹ ਕਹਿੰਦਾ ਨਹੀਂ ਚਾਚਾ ਜੀ, ਪੈਸੇ ਤਾਂ ਕੋਈ ਪ੍ਰੋਬਲਮ ਹੀ ਨਹੀਂ। ਕਹਿੰਦਾ ਪ੍ਰੋਬਲਮ ਕਿਉਂ ਨਹੀਂ? ਕਹਿੰਦਾ ਮੈਂ ਮਾਡਲਿੰਗ ਕਰਦਾ ਤੇ ਮਾਡਲਿੰਗ 'ਚ ਕਹਿੰਦਾ ਚਾਚਾ ਜੀ ਪੈਸਾ ਬਹੁਤ ਬਣਦਾ। ਹੁਣ ਸਾਡੇ ਲੋਕਾਂ ਨੂੰ ਉਦੋਂ ਪਤਾ ਨਹੀਂ ਸੀ, ਉਹਨਾਂ ਨੂੰ ਤਾਂ ਸਮਗਲਿੰਗ 'ਚੋਂ ਹੀ ਪੈਸੇ ਬਣਦੇ ਸੀ, ਹਨਾ, ਮਾਡਲਿੰਗ 'ਚੋਂ ਵੀ ਬਣਦੇ ਨੇ, ਇਹ ਨਹੀਂ ਸੀ ਪਤਾ।
ਜੀ।
ਤੇ ਇਹ ਹੁਣ ਉਹਦਾ ਦੇਖੋ, ਹੁਣ ਬੰਦੇ ਨੇ ਉਹਨੇ ਆਪ ਹੀ ਬਣਿਆ ਨਾ ਉਹ ਜੋ ਕੁਝ ਵੀ ਸੀ, ਹਾਂ, ਤੇ ਆਪ ਹੀ ਫਿਰ ਮੈਂ ਕਹਿੰਦਾ ਮੈਂ ਸੋਚਿਆ ਤੇ ਪ੍ਰਿੰਸੀਪਲ ਨੂੰ ਮਿਲਾਂ ਵੀ ਇਹ ਸਾਰਾ ਇਹ ਕੋਈ ਗੜਬੜ ਤਾਂ ਨਹੀਂ ਕਿਤੇ ਇਸ ਤਰ੍ਹਾਂ ਦੀ, ਪ੍ਰਿੰਸੀਪਲ ਨੂੰ ਜਾ ਕੇ ਮਿਲਿਆ, ਉਹਦੇ ਨਾਲ ਉਹਨੂੰ ਨਾਲ ਲੈ ਕੇ, ਤੇ ਉਹ ਪ੍ਰਿੰਸੀਪਲ ਨੇ ਉਹਦੀ ਇੰਨੀਆਂ ਸਿਫਤਾਂ ਕੀਤੀਆਂ।
ਆਪੇ ਕੀਤਾ। ਕਿਤੇ ਝੂਠ ਤਾਂ ਨਹੀਂ ਬੋਲ ਰਿਹਾ।
ਉਹ ਕਹਿੰਦਾ ਜੀ ਇਹਨੂੰ ਕਹਿ ਦਿਓ ਵੀ ਸਾਡਾ ਕਾਲਜ ਛੱਡ ਕੇ ਨਾ ਜਾਵੇ, ਜਦੋਂ ਇਹਦੀ ਪੂਰੀ ਹੋ ਜੂ ਨਾ, ਇੱਥੇ ਰਹੇ।
ਮਤਲਬ ਜਿੱਥੇ ਜਾਂਦਾ ਸੀ ਉੱਥੇ ਹੀ ਆਪਣਾ
ਤੇ ਉਹ ਚਾਚਾ ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ ਪ੍ਰਿੰਸੀਪਲ ਆ ਕਹਿੰਦਾ ਸੀ ਵੀ ਤੂੰ ਜੇ ਅੱਗੇ ਵੀ ਕੁਝ ਪੜ੍ਹਨਾ ਹੈ ਇੱਥੇ ਇਸੇ ਕਾਲਜ।
ਇੱਥੇ ਪੜ੍ਹੀ,
ਉਹ ਕਹਿੰਦਾ ਨਹੀਂ ਚਾਚਾ ਜੀ, ਇਦੋਂ ਅੱਗੇ ਜੋ ਮੈਂ ਚਾਹਣਾ ਉਹ ਤਾਂ ਮੇਰਾ ਇੰਗਲੈਂਡ ਤੋਂ ਮੈਂ ਕਰਨਾ ਹੈ, ਹਨਾ। ਉਹਨੂੰ ਉਦੋਂ ਉਹਨੇ ਆਪ ਐਕਸਪਲੋਰ ਕੀਤਾ। ਮੈਨੂੰ ਤਾਂ ਬਾਅਦ ਚ ਉਹਨੇ ਦੱਸਿਆ, ਪਤਾ ਨਹੀਂ ਕਿਤੇ ਕੋਈ ਟਰੈਵਲਿੰਗ ਦੀ ਗੱਲ, ਯਾਰ ਟਰੈਵਲਿੰਗ ਦੀ ਗੱਲ ਆਈ, ਮੈਨੂੰ ਤਾਂ ਉਹਦੇ ਦੱਸਿਆ ਵੀ ਮੈਂ ਤਾਂ ਕਦੇ ਇਕਨੋਮੀ ਕਲਾਸ ਦੇਖੀ ਵੀ ਨਹੀਂ ਕਹਿੰਦਾ।